ਦੋਸਤੋ, ਮੈਂ ਡਾਕਟਰ ਮਨਪ੍ਰੀਤ ਸਿੰਘ ਮਾਨ ਅੱਜ ਤੁਹਾਡੇ ਨਾਲ ਡਿਸਕਸ ਕਰਾਂਗਾ ਕਿ ਕਿਉਂ ਕੁਝ ਬੱਚੇ ਬਹੁਤ ਇੰਟੈਲੀਜੈਂਟ ਹੋਣ ਦੇ ਬਾਵਜੂਦ ਜਿਹੜੇ ਕੰਪੀਟੀਟਿਵ ਐਗਜ਼ਾਮ ਨੇ ਉਹ ਕਲੀਅਰ ਨਹੀਂ ਕਰ ਪਾਉਂਦੇ। ਕਿਉਂ ਮਾਪਿਆਂ ਦੀ ਅਕਸਰ ਇਹ ਸ਼ਿਕਾਇਤ ਰਹਿੰਦੀ ਆ ਕਿ ਜਦੋਂ ਵੀ ਬੱਚੇ ਦਾ ਐਗਜ਼ਾਮ ਹੁੰਦੇ ਨੇ, ਇਹ ਬੁਖਾਰ ਚੜ੍ਹਾ ਲੈਂਦਾ, ਕੁਛ ਨਾ ਕੁਛ ਇਹਨੂੰ ਮਤਲਬ ਦਿੱਕਤ ਆ ਜਾਂਦੀ ਆ। ਤੇ ਜਾਂ ਜਿਹੜੇ ਬੱਚੇ ਅਕਸਰ ਇਹ ਸ਼ਿਕਾਇਤ ਕਰਦੇ ਨੇ ਮਾਂ-ਬਾਪ ਨੂੰ ਕਿ ਮੈਨੂੰ ਕੁਛ ਨਹੀਂ ਆਉਂਦਾ, ਮੈਨੂੰ ਕੁਛ ਨਹੀਂ ਆਉਂਦਾ, ਜਦ ਕਿ ਆਉਂਦਾ ਸਾਰਾ ਕੁਛ ਹੁੰਦਾ। ਕਿੱਥੇ ਘਾਟ ਰਹਿ ਜਾਂਦੀ ਆ? ਕਿਹੜੇ ਲੱਛਣਾਂ ਤੋਂ ਆਪਾਂ ਸ਼ੁਰੂ ਤੋਂ ਹੀ ਬੱਚੇ ਨੂੰ ਪਛਾਣ ਸਕਦੇ ਹਾਂ ਕਿ ਇਹਨੂੰ ਅੱਗੇ ਜਾ ਕੇ ਦਿੱਕਤ ਨਾ ਆਵੇ? ਤਾਂ ਵੀਡੀਓ ਨੂੰ ਧਿਆਨ ਨਾਲ ਸੁਣਿਓ। ਤਾਂ ਆਓ ਸ਼ੁਰੂ ਕਰੀਏ। ਦੋਸਤੋ, ਕੁਝ ਬੱਚੇ ਇੰਟੈਲੀਜੈਂਟ ਤਾਂ ਬਹੁਤ ਹੁੰਦੇ ਨੇ, ਉਹਨਾਂ ਦੀ ਕਲਾਸ 'ਚ ਆਲਵੇਜ਼ ਫਸਟ ਡਿਵੀਜ਼ਨ ਆਉਂਦੀ ਆ, ਪਰ ਦਿੱਕਤ ਕੀ ਆਉਂਦੀ ਆ? ਜਾਂ ਤਾਂ ਬੱਚਿਆਂ ਨੂੰ ਕੁਛ ਨਾ ਕੁਛ ਬੁਖਾਰ ਚੜ੍ਹ ਜਾਂਦਾ ਪੇਪਰਾਂ ਦੇ ਵਿੱਚ, ਜਾਂ ਬੱਚਾ ਇਹ ਸ਼ਿਕਾਇਤ ਕਰਦਾ ਵੀ ਮੈਨੂੰ ਕੁਛ ਆਉਂਦਾ ਨਹੀਂ, ਮੈਨੂੰ ਕੁਛ ਆਉਂਦਾ ਨਹੀਂ। ਤੇ ਜਦੋਂ ਵੀ ਬੁਖਾਰ ਚੜ੍ਹਦਾ, ਆਪਾਂ ਪੈਰਾਸੀਟਾਮੋਲ, ਡੋਲੋ ਜਾਂ ਕੋਈ ਐਂਟੀਬਾਇਓਟਿਕ ਦੇ ਦਿੰਦੇ। ਇੱਥੇ ਹੀ ਗਲਤੀ ਹੁੰਦੀ ਆ। ਇਹ ਬੁਖਾਰ ਹੁੰਦਾ ਕਿਹੜਾ? ਇਹ ਬੁਖਾਰ nervous fever ਹੁੰਦਾ, ਜੋ ਕਿ ਨਰਵਸਨੈਸ ਕਰਕੇ ਬੱਚੇ ਨੂੰ ਚੜ੍ਹਦਾ, ਐਂਗਜ਼ਾਇਟੀ ਕਰਕੇ। ਤੇ ਆਪਾਂ ਉਹਨੂੰ ਇੱਥੇ ਜਦੋਂ ਐਲੋਪੈਥੀ ਮੈਡੀਸਨ ਦੇ ਦਿੰਦੇ ਆ, ਇੱਥੋਂ ਹੀ ਬੱਚੇ ਦਾ ਡਾਊਨਫਾਲ ਹੋਣਾ ਸ਼ੁਰੂ ਹੋ ਜਾਂਦਾ, ਕਿਉਂਕਿ ਉਹਨੂੰ ਕੋਈ ਵਾਇਰਸ, ਬੈਕਟੀਰੀਆ ਨੇ ਅਟੈਕ ਨਹੀਂ ਕੀਤਾ ਹੁੰਦਾ, ਕੋਈ ਇਨਫੈਕਸ਼ਨ ਨਹੀਂ ਹੋਈ ਹੁੰਦੀ। ਬੁਖਾਰ ਉਹਦੇ ਜਿਹੜਾ ਮਾਈਂਡ ਆ, ਜਦੋਂ nervous ਫੀਲ ਕਰਦਾ, ਜਦੋਂ ਵੀ ਕੋਈ competetion ਆਉਣਾ, ਤਾਂ ਕਰਕੇ ਚੜ੍ਹਿਆ ਹੁੰਦਾ। ਤੇ ਆਪਾਂ ਉਹਨੂੰ ਦੇ ਬੈਠਦੇ ਹਾਂ ਉੱਥੇ ਐਂਟੀਬਾਇਓਟਿਕਸ ਜਾਂ ਹੋਰ ਜਿਹੜੀਆਂ ਮੈਡੀਸਨਾਂ। ਤੇ ਉਹ ਜਦੋਂ ਬਾਰ-ਬਾਰ ਦੇਈ ਜਾਣੀ ਹੈ ਇਸ ਤਰ੍ਹਾਂ, ਹੌਲੀ ਹੌਲੀ ਬ੍ਰੇਨ ਤੇ ਇੰਪੈਕਟ ਕਰਦੀਆਂ ਨੇ ਬੱਚੇ ਦੇ, ਤੇ ਉਹਦਾ ਜਿਹੜਾ ਮੈਮਰੀ ਦੀ ਇੰਟੈਲੀਜੈਂਸ ਆ, ਘਟਣੀ ਸ਼ੁਰੂ ਹੋ ਜਾਂਦੀ ਆ। ਤੇ ਮੈਂ ਤੁਹਾਨੂੰ ਦੱਸਾਂਗਾ ਕਿ ਕਿਹੜੇ ਲੱਛਣਾਂ ਤੋਂ ਆਪਾਂ ਪਛਾਣ ਸਕਦੇ ਹਾਂ ਕਿ ਬੱਚੇ ਨੂੰ ਦਿੱਕਤ ਆ ਸਕਦੀ ਹੈ ਅੱਗੇ ਜਾ ਕੇ। ਜਿਹੜੇ ਬੱਚੇ 'ਚ ਮੈਂ ਤੁਹਾਨੂੰ ਦੱਸੂੰਗਾ, ਜਿਹੜੇ ਆਹ ਲੱਛਣ ਮੌਜੂਦ ਹੋਣ ਤਾਂ ਉਹਦਾ ਇਲਾਜ ਕਰਾਉਣਾ ਚਾਹੀਦਾ, ਤਾਂ ਕਿ ਬੱਚੇ ਨੂੰ ਅੱਗੇ ਜਾ ਕੇ ਕੰਪੀਟੀਟਿਵ ਜਿਹੜੇ ਐਗਜ਼ਾਮ ਨੇ ਉਹਦੇ 'ਚ ਦਿੱਕਤ ਪੇਸ਼ ਨਾ ਆਵੇ ਕੋਈ। ਤਾਂ ਧਿਆਨ ਨਾਲ ਸੁਣਿਓ। ਜਿਹੜੇ ਬੱਚੇ ਜਿਨ੍ਹਾਂ ਦੇ ਰਾਤ ਨੂੰ ਸੌਂਦੇ ਸਮੇਂ ਸਿਰ ਤੇ, ਉਹਦੇ ਮੱਥੇ ਤੇ ਬਹੁਤ ਪਸੀਨਾ ਆਉਂਦਾ, ਵਾਲ ਮਤਲਬ ਭਿੱਜ ਜਾਂਦੇ ਨੇ ਉਹਦੇ ਸੁੱਤੇ ਪਏ ਦੇ, ਤੁਸੀਂ ਧਿਆਨ ਨਾਲ ਨੋਟ ਕਰਿਓ, ਸਿਰਹਾਣਾ ਉਹਦਾ ਗਿੱਲਾ ਹੋ ਜਾਂਦਾ ਜਦੋਂ ਵੀ ਸੌਂਦਾ ਬੱਚਾ ਰਾਤ ਨੂੰ, ਚਾਹੇ ਪੱਖਾ ਚੱਲਦਾ ਵੀ ਹੋਵੇ। ਇੱਕ ਤਾਂ ਇਹ।
ਜਿਹੜੇ ਬੱਚੇ ਦੁੱਧ ਪੀਣਾ ਪਸੰਦ ਨਹੀਂ ਕਰਦੇ, ਦੁੱਧ ਤੋਂ ਬਹੁਤ ਭੱਜਦੇ ਨੇ, ਤੁਸੀਂ ਬਹੁਤ ਮਤਲਬ ਪਲੋਸ ਕੇ ਜਾਂ ਧੱਕੇ ਨਾਲ ਉਹਨੂੰ ਬੱਚੇ ਨੂੰ ਦੁੱਧ ਪਿਲਾਉਂਦੇ ਹੋ, ਕੁਝ ਪਾ ਕੇ, ਕੋਈ ਹੋਰਲਿਕਸ ਪਾ ਤਾ, ਕੋਈ ਬੋਰਨਵੀਟਾ ਪਾ ਤਾ, ਪਰ ਬੱਚਾ ਨੱਕ ਬੁੱਲ ਮਾਰ ਕੇ ਮਸਾਂ ਹੀ ਦੁੱਧ ਪੀਂਦਾ, ਉਹਨੂੰ ਮਤਲਬ ਦਿਲ ਨਹੀਂ ਕਰਦਾ ਉਹਦਾ ਪੀਣ ਨੂੰ, ਸ਼ੁਰੂ ਤੋਂ ਹੀ, ਬਚਪਨ ਤੋਂ ਹੀ। ਇਹ ਕਿਸਮ ਦੇ ਬੱਚੇ। ਤੀਜਾ, ਜਿਨ੍ਹਾਂ ਬੱਚਿਆਂ ਦੇ ਹੱਥ ਪੈਰ ਬਹੁਤ ਠੰਡੇ ਰਹਿੰਦੇ ਨੇ ਸਰਦੀਆਂ 'ਚ, ਬਰਫ਼ ਵਰਗੇ, ਗਲਵਜ਼ ਵੀ ਪਾਏ ਹੁੰਦੇ ਨੇ, ਸੌਕਸ ਵੀ ਪਾਈਆਂ ਹੁੰਦੀਆਂ ਨੇ, ਪਰ ਹੱਥ ਪੈਰ ਠੰਡੇ ਦੇ ਠੰਡੇ, ਬਿਲਕੁਲ ਵੀ ਭਖਦੇ ਨਹੀਂ ਹੈਗੇ, ਇਹ ਕਿਸਮ ਦੇ ਬੱਚੇ। ਜਿਹੜੇ ਬੱਚੇ ਮਿੱਠਾ ਬਹੁਤ ਖਾਂਦੇ ਨੇ, ਹਰ ਇੱਕ ਚੀਜ਼ ਮਿੱਠੀ ਪਸੰਦ ਆ ਉਹਨਾਂ ਨੂੰ, ਰੋਟੀ ਤੋਂ ਬਾਅਦ ਵੀ ਉਹਨਾਂ ਨੇ ਰੋਟੀ ਖਾਣੀ ਆ ਉਹ ਵੀ ਚੀਨੀ ਨਾਲ, ਦਹੀਂ 'ਚ ਚੀਨੀ ਪਾਉਣੀ ਜਾਂ ਗੁੜ ਖਾਣਾ ਜਾਂ ਟੌਫੀਆਂ ਬਹੁਤ ਖਾਂਦੇ ਨੇ, ਚਾਕਲੇਟ ਬਹੁਤ ਖਾਂਦੇ ਨੇ, ਮਤਲਬ ਮਿੱਠਾ ਕਿਸੇ ਵੀ ਰੂਪ ਦੇ ਵਿੱਚ ਹੋਵੇ, ਮਿੱਠੇ ਦੇ ਬਹੁਤ ਸ਼ੌਕੀਨ ਹੁੰਦੇ ਨੇ ਉਹ। ਜਿੰਨਾ ਮਰਜ਼ੀ ਦੇਈ ਜਾਓ ਮਿੱਠਾ ਉਹਨਾਂ ਨੂੰ ਸਾਰਾ ਦਿਨ, ਨਮਕ ਵੱਲ ਮੂੰਹ ਨਹੀਂ ਕਰਦੇ ਇਹ ਬੱਚੇ। ਤੇ ਅਗਲਾ ਜਿਹੜਾ ਪੁਆਇੰਟ ਆ, ਜਿਨ੍ਹਾਂ ਬੱਚਿਆਂ ਦੇ ਤੁਸੀਂ ਨਹੁੰ ਦੇਖਿਓ ਧਿਆਨ ਨਾਲ, ਨਹੁੰਆਂ ਦੇ ਵਿੱਚ ਇੱਕ ਵਾਈਟ ਵਾਈਟ ਸਪੌਟ ਦਿਸਦੇ ਨੇ ਕਈਆਂ ਦੇ, ਚਿੱਟੇ ਚਿੱਟੇ। ਜੇ ਇਹ ਬੱਚੇ ਦੇ ਨਹੁੰਆਂ ਦੇ ਵਿੱਚ ਮੌਜੂਦ ਨੇ ਤਾਂ ਇਹ ਵੀ ਬਹੁਤ ਤਕੜਾ ਸਿੰਪਟਮ ਹੈ, ਅੱਗੇ ਜਾ ਕੇ ਜਿਹੜਾ ਬੱਚੇ ਨੂੰ ਦਿੱਕਤ ਆ ਸਕਦੀ ਹੈ। ਅਗਲਾ ਜਿਹੜਾ ਪੁਆਇੰਟ ਆ, ਜਿਨ੍ਹਾਂ ਬੱਚਿਆਂ ਦੇ ਹੱਥਾਂ ਤੇ ਤੇ ਪੈਰਾਂ ਤੇ ਪਸੀਨਾ ਬਹੁਤ ਆਉਂਦਾ, ਪੈਰਾਂ 'ਚ ਜਿਹੜੀਆਂ ਜਰਾਬਾਂ ਨੇ ਉਹਨਾਂ 'ਚੋਂ ਸਮੈਲ ਬਹੁਤ ਆਉਂਦੀ ਆ, ਮਤਲਬ ਇੱਕ ਦਿਨ ਬਾਅਦ ਹੀ ਚੇਂਜ ਕਰਨੀਆਂ ਪੈਂਦੀਆਂ, ਨਹੀਂ ਬਹੁਤ ਸਮੈਲ ਆਉਣ ਲੱਗ ਜਾਂਦੀ ਹੈ। ਤੇ ਜਾਂ ਜਿਨ੍ਹਾਂ ਦੇ ਲਿਖਦੇ ਲਿਖਦੇ ਬੱਚਿਆਂ ਦੇ ਸ਼ੀਟ ਆ ਜਿਹੜੀ ਕਾਪੀ ਆ ਗਿੱਲੀ ਹੋ ਜਾਂਦੀ ਆ, ਉਹਨੂੰ ਵਾਰ-ਵਾਰ ਮਤਲਬ ਰੁਮਾਲ ਦੇ ਨਾਲ ਹੱਥ ਪੂੰਝਣੇ ਪੈਂਦੇ ਨੇ, ਮਤਲਬ ਇੰਨਾ ਪਸੀਨਾ ਆਉਂਦਾ, ਇਹ ਕਿਸਮ ਦੇ ਬੱਚੇ। ਤੇ ਅਗਲਾ ਪੁਆਇੰਟ, ਜਿਹੜੇ ਬੱਚੇ ਜਦੋਂ ਕੋਈ ਰਿਸ਼ਤੇਦਾਰ ਘਰ ਆਉਂਦਾ ਦੂਜੇ ਕਮਰੇ 'ਚ ਜਾ ਕੇ ਲੁਕ ਜਾਂਦੇ ਨੇ, ਸੰਗਦੇ ਬਹੁਤ ਨੇ। ਕੋਈ ਵੀ ਓਪਰਾ ਜਦੋਂ ਬੰਦਾ ਘਰ 'ਚ ਆਉਂਦਾ, ਉਹਨਾਂ ਨੇ ਬਸ ਨੀਵੀਂ ਪਾ ਕੇ ਬੈਠ ਜਾਣਾ, ਮਤਲਬ ਕਿਸੇ ਗੱਲ ਦਾ ਜਵਾਬ ਹੀ ਨਹੀਂ ਦੇਣਾ, ਇੰਨੀ ਜ਼ਿਆਦਾ ਇਹਨਾਂ 'ਚ ਸ਼ਾਈਨੈਸ ਹੁੰਦੀ ਆ, ਇਹ ਕਿਸਮ ਦੇ ਬੱਚੇ। ਜਿਹੜੇ ਬੱਚੇ ਠੰਡਾ ਬਹੁਤ ਪਸੰਦ ਕਰਦੇ ਨੇ, ਠੰਡਾ ਪਾਣੀ, ਆਈਸਕ੍ਰੀਮ, ਇਹ ਕਿਸਮ ਦੇ ਬੱਚੇ। ਜਿਹੜੇ ਬੱਚੇ ਚੌਕ, ਸਲੇਟੀ, ਪੈਨਸਲ ਦਾ ਸਿੱਕਾ ਇਹ ਖਾਂਦੇ ਨੇ ਜਾਂ ਕੱਚੇ ਚੌਲ, ਜਿਹੜੀ ਇਹਨਾਂ ਦੇ ਮਤਲਬ ਬਹੁਤ ਦਿਲ ਕਰਦਾ ਇਹਨਾਂ ਦਾ ਖਾਣ ਨੂੰ, ਇਹ ਕਿਸਮ ਦੇ ਬੱਚੇ। ਜਿਹੜੇ ਬੱਚੇ ਥੱਕਦੇ ਬਹੁਤ ਨੇ, ਮਤਲਬ ਖੇਡੇ ਦਿਨ 'ਚ, ਰਾਤ ਨੂੰ ਉਹਨਾਂ ਦੀਆਂ ਲੱਤਾਂ ਦੁਖਣੀਆਂ ਦੁਖਣੀਆਂ ਨੇ, HB ਚਾਹੇ ਉਹਨਾਂ ਦਾ 12 ਵੀ ਹੋਵੇ, ਲੱਤਾਂ ਦੁਖਣੀਆਂ ਨੇ ਤੇ ਜਾਂ ਮਤਲਬ ਥੱਕਦੇ ਹੀ ਬਹੁਤ ਨੇ, ਖੇਡਣਾ ਬਹੁਤਾ ਪਸੰਦ ਹੀ ਨਹੀਂ ਕਰਦੇ, ਪੜ੍ਹਨ ਨਾਲ ਵੀ ਥੱਕਦੇ ਨੇ, ਸਿਰ ਦੁਖਣ ਲੱਗ ਜਾਂਦਾ, ਇਹ ਕਿਸਮ ਦੇ ਬੱਚੇ। ਜਿਹੜੇ ਬੱਚੇ ਸਰੀਰਕ ਪੱਖੋਂ ਜਾਂ ਤਾਂ ਉਹਨਾਂ ਦਾ weight ਜ਼ਿਆਦਾ, ਮਾਸ ਬਹੁਤ ਚੜ੍ਹਿਆ ਹੋਇਆ, ਜਾਂ ਸਰੀਰਕ ਪੱਖੋਂ ਕਮਜ਼ੋਰ ਨੇ, ਮਾਸ ਬਹੁਤ ਘੱਟ ਆ, ਇਹ ਕਿਸਮ ਦੇ ਬੱਚੇ। ਜਿਹੜੇ ਬੱਚੇ ਬੈਠੇ ਬੈਠੇ ਲੱਤ ਨੂੰ ਹਿਲਾਈ ਜਾਂਦੇ ਨੇ, ਲੱਤ ਉਹਨਾਂ ਦੀ ਟਿਕਦੀ ਹੋਈ ਨਹੀਂ, ਮਤਲਬ ਲੱਤ ਜਾਂ ਪੈਰ ਹਿਲਾਈ ਜਾਂਦੇ ਨੇ ਬੈਠੇ ਬੈਠੇ, ਇਹ ਕਿਸਮ ਦੇ ਬੱਚੇ। ਤਾਂ ਇਹ ਜਿਹੜੇ ਵੀ ਮੈਂ ਤੁਹਾਨੂੰ ਲੱਛਣ ਦੱਸੇ ਨੇ ਜਿੰਨੇ ਵੀ, ਜੇ ਕਿਸੇ 'ਚ ਤੁਸੀਂ ਬੱਚੇ 'ਚ ਬਚਪਨ 'ਚ ਹੀ ਪਛਾਣ ਲਓ ਇਹ ਲੱਛਣ, ਤਾਂ ਉਹਦਾ ਉਸੇ ਟਾਈਮ ਤੁਸੀਂ ਇਲਾਜ ਕਰਾ ਸਕਦੇ ਹੋ, ਤਾਂ ਉਹਨੂੰ ਅੱਗੇ ਜਾ ਕੇ ਇਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਊਗੀ, ਉਹ ਮੈਂਟਲੀ ਬੜਾ ਸ਼ਾਰਪ ਰਹੂਗਾ। ਜੇ ਤੁਸੀਂ ਜਦੋਂ ਬੱਚੇ ਨੂੰ ਬੁਖਾਰ ਚੜ੍ਹਦਾ, ਉਹਦਾ ਉਸ ਤਰ੍ਹਾਂ ਗਲਤ ਟਰੀਟਮੈਂਟ ਹੋ ਗਿਆ ਉਦੋਂ, ਕਿਉਂਕਿ ਉਹਨੂੰ ਬੁਖਾਰ, ਉਹ nervous ਹੁੰਦਾ, ਤਾਂ ਅੱਗੇ ਜਾ ਕੇ ਉਹ ਬੱਚੇ ਨੂੰ ਫਿਰ ਦਿੱਕਤਾਂ ਆਉਣੀਆਂ ਹੀ ਆਉਣੀਆਂ ਨੇ, ਉਹ ਕਦੇ ਵੀ ਕੰਪੀਟੀਟਿਵ ਜਿਹੜਾ ਐਗਜ਼ਾਮ ਆ ਕਲੀਅਰ ਨਹੀਂ ਕਰ ਪਾਊਗਾ। ਤਾਂ ਜਿਹੜੇ ਮੈਂ ਤੁਹਾਨੂੰ ਲੱਛਣ ਦੱਸੇ ਨੇ, ਤਾਂ ਇਹਨਾਂ ਨੂੰ ਆਪਣੇ ਬੱਚੇ 'ਚ ਸ਼ੁਰੂ ਤੋਂ ਹੀ, ਬਚਪਨ ਤੋਂ ਹੀ ਪਛਾਣੋ ਜੇ ਉਹਦੇ ਵਿੱਚ ਮੌਜੂਦ ਨੇ, ਤੇ ਉਹਦਾ ਇਲਾਜ ਕਰਾਓ। ਉਮੀਦ ਆ ਤੁਹਾਨੂੰ ਮੇਰੀ ਇਹ ਵੀਡੀਓ ਪਸੰਦ ਆਈ ਹੋਊਗੀ। ਜੇ ਤੁਹਾਡੇ ਬੱਚੇ 'ਚ ਜਾਂ ਕਿਸੇ 'ਚ ਵੀ ਤੁਹਾਨੂੰ ਇਹ ਲੱਗਦਾ ਲੱਛਣ ਮੌਜੂਦ ਨੇ, ਤਾਂ ਉਹਨੂੰ ਜ਼ਰੂਰ ਵੀਡੀਓ ਸਾਂਝੀ ਕਰੋ ਤਾਂ ਕਿ ਜਾਣਕਾਰੀ ਸਾਰਿਆਂ ਤੱਕ ਪਹੁੰਚ ਸਕੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।